ਓ ਚਿੱਤ ਚੇਤੇ ਵਿੱਚ ਨਹੀਂ ਸੀ ਇਹ ਕੁਦਰਤ ਦੀਆਂ ਮਾਰਾਂ ਦੇ। ਓ ਰੱਬ ਦਿਲਾਂ ਵਿੱਚ ਵਸਦਾ ਇਹਨਾਂ ਸੇਵਾਦਾਰਾਂ ਦੇ। ਓ ਰੱਬ ਦਿਲਾਂ ਵਿੱਚ ਵਸਦਾ ਇਹਨਾਂ ਸੇਵਾਦਾਰਾਂ ਦੇ। ਕਰਕੇ ਤਿਲ ਫੁੱਲ ਇਕੱਠਾ ਜਾਂਦੇ ਲੰਗਰ ਲਾਈ ਆ। ਓ ਜਾਨ ਦੀ ਬਾਜੀ ਲਾ ਕੇ ਕਈਆਂ ਦੀ ਜਾਨ ਬਚਾਈ ਐ। ਅਸੀਂ ਵਿੱਚ ਹੜ੍ਹਾਂ ਦੇ ਹੜ੍ਹ ਗਏ, ਅਸੀਂ ਵਿੱਚ ਹੜ੍ਹਾਂ ਦੇ ਹੜ੍ਹ ਗਏ, ਨਾ ਚੇਤੇ ਸਰਕਾਰਾਂ ਦੇ।
ਓ ਰੱਬ ਦਿਲਾਂ ਵਿੱਚ ਵਸਦਾ ਇਹਨਾਂ ਸੇਵਾਦਾਰਾਂ ਦੇ। ਓ ਰੱਬ ਦਿਲਾਂ ਵਿੱਚ ਵਸਦਾ ਇਹਨਾਂ ਸੇਵਾਦਾਰਾਂ ਦੇ।
ਕਣ ਕਣ ਵਿੱਚ ਰੱਬ ਵਸਦਾ, ਬਾਬਾ ਨਾਨਕ ਦੱਸਦੇ ਆ। ਡਿੱਗੇ ਨੂੰ ਕਿਵੇਂ ਉਠਾਉਣਾ, ਇਤਿਹਾਸ ਪੰਜਾਬੀ ਰਚਦੇ ਆ। ਸਭ ਦੇ ਨਾਲ ਹੈ ਖੜਨਾ ਉਹ ਲੱਖਾਂ ਪਰਿਵਾਰਾਂ ਦੇ।
ਓ ਰੱਬ ਦਿਲਾਂ ਵਿੱਚ ਵਸਦਾ ਇਹਨਾਂ ਸੇਵਾਦਾਰਾਂ ਦੇ। ਓ ਰੱਬ ਦਿਲਾਂ ਵਿੱਚ ਵਸਦਾ ਇਹਨਾਂ ਸੇਵਾਦਾਰਾਂ ਦੇ।
ਤੇਰੀਆਂ ਤੂੰ ਹੀ ਓ ਜਾਣੇ, ਤੇਰੀ ਲੀਲਾ ਨਿਆਰੀ ਏ।
ਸਹੀ ਆ।
ਰੋਕੋ ਹੜ੍ਹ ਦਾ ਪਾਣੀ, ਇਹ ਅਰਦਾਸ ਹਮਾਰੀ ਏ। ਤੇਰੀਆਂ ਤੂੰ ਹੀ ਓ ਜਾਣੇ, ਤੇਰੀ ਲੀਲਾ ਨਿਆਰੀ ਏ। ਰੋਕੋ ਹੜ੍ਹ ਦਾ ਪਾਣੀ, ਇਹ ਅਰਦਾਸ ਹਮਾਰੀ ਏ। ਸੇਵਾ ਲਈ ਜਸਵੰਤ ਵੀ ਖੜਦਾ ਵਿੱਚ
ਕਤਾਰਾਂ ਦੇ। ਓ ਰੱਬ ਦਿਲਾਂ ਵਿੱਚ ਵਸਦਾ ਇਹਨਾਂ ਸੇਵਾਦਾਰਾਂ ਦੇ। ਓ ਰੱਬ ਦਿਲਾਂ ਵਿੱਚ ਵਸਦਾ ਇਹਨਾਂ ਸੇਵਾਦਾਰਾਂ ਦੇ।